ਲੈ ਵੀ ਇੰਨਾ ਕੁ ਇਹੋ ਜਿਹਾ ਕੁਛ ਫਲ ਲੱਗਿਆ ਹੋਇਆ ਸਾਡੀ ਮੂੰਗੀ ਦੇ ਤਾਂ। ਆਹ ਕੁਛ ਤੀ ਆ, ਮੈਨੂੰ ਤਾਂ ਲੱਗਦਾ ਵਧੀਆ। ਦੇਖੋ ਕਿੰਨੀ ਕੁ ਹੁੰਦੀ ਆ। ਦੇਖ, ਠੀਕ ਆ, ਲਗਭਗ ਠੀਕ ਹੀ ਲੱਗਦਾ ਸਾਨੂੰ ਤਾਂ। ਚੱਲ ਫਿਰ ਦੇਖਦੇ ਆ ਕੀ ਗੱਲਬਾਤ ਬਣੂਗੀ। ਸਾਡੇ ਮੁੰਡੇ ਨੇ ਉਧਰ ਢੋਲੀਆਂ ਭਰ ਲੀਆਂ। ਜਿੱਦੇ ਵੱਢਾਂਗੇ ਫਿਰ ਉੱਦੇ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ ਮਿੱਤਰੋ, ਆਪਾਂ ਤੋੜਦੇ ਆ ਚਿੱਬੜ। ਚਿੱਬੜ ਤੋੜਦੇ ਆ ਅੱਜ। ਮੂੰਗੀ ਹੁਣ ਵੱਢਾਂ ਇੱਕ ਦੋ ਦਿਨਾਂ ਚ। ਅੱਜ ਕਰਦੇ ਤੇ ਯੂਰੀਆ। ਬਣਾ ਲਈ, ਬਣਾ ਲਈ। ਹੋਰ ਮੈਂ ਇਕੱਲਾ ਹੀ ਫਿਰਦਾ। ਹਾਂ, ਤੇ ਮੂੰਗੀ ਦੇਖਦੇ ਆ ਅੱਜ ਕਰਦੇ ਆ ਤੇ ਯੂਰੀਆ 2.5 ਕਿਲੋ ਯੂਰੀਆ ਢੋਲੀ ਦਾ ਪਾ ਕੇ ਕਰਾਂਗੇ, ਗ੍ਰੈਮੋਸਾਈਨ ਨਹੀਂ ਕਰਦੇ। ਫਿਰ ਤੁਹਾਨੂੰ ਦੱਸਾਂਗੇ ਕਿਵੇਂ ਆ ਰਿਜ਼ਲਟ ਉਹਦਾ। ਇਹੋ ਜਿਹੀ ਆ ਮੂੰਗੀ। ਅੱਜ ਗਰਮੀ ਬਹੁਤ ਜ਼ਿਆਦਾ ਆ, ਫੁੱਲ ਬਟਾ ਫੁੱਲ ਗਰਮੀ ਪੈ ਰਹੀ ਆ। ਦੇਖਦੇ ਆ ਚਿੱਬੜ ਕਿੰਨੇ ਕੁ ਮਿਲਦੇ ਨੇ, ਇੰਨੇ ਕੁ ਤਾਂ ਮਿਲ ਗਏ ਕਿਰਾਂ। ਹੋਰ ਦੇਖਦੇ ਆ ਇਹਦੇ ਵਿੱਚੋਂ ਚਿੱਬੜ ਤੋੜਦੇ ਆ ਅੱਜ। ਵੇਲਾਂ ਨੇ ਤਿੰਨ ਚਾਰ ਇਹਦੇ ਵਿੱਚ। ਇੱਕ ਵੇਲ ਆ ਗਈ, ਦੇਖਦੇ ਆ ਇਹਦੇ ਕਿੰਨੇ ਕੁ ਨੇ। ਖਾਸੇ ਲੱਗੇ ਪਏ ਨੇ ਓਏ, ਵਧੀਆ ਨੇ ਚਿੱਬੜਾਂ ਦੇ। ਖਾਸੇ ਲੱਗੇ ਹੋਏ ਤਾਂ ਵਧੀਆ ਲੱਗੇ ਰਹੇ ਨੇ ਇਹਦੇ। ਦੇਖੋ ਜੀ, ਆ ਇਹਨੂੰ ਲੱਗਿਆ ਹੋਇਆ ਮੂੰਗੀ ਨੂੰ ਫਲ।
ਜਿਹਨੇ ਬੀਜ ਜਾਣਾ ਫਿਰ ਜਿਹੜੇ ਦਾ।
ਦੇਖ ਪੂਰਾ ਟੌਪ ਵਾਲਾ ਓਏ, ਐ ਨਹੀਂ ਹੈਗਾ ਵੀ ਮਾੜਾ ਮੋਟਾ ਜਿਹਾ।
ਆਹ ਹੇਠਲੇ ਦਾ ਬੀਜ ਵੀ ਦਿਖਾ ਦੇ, ਪੂਰਾ ਫਲ ਹੇਠਲੇ।
ਹੈ ਹੀ ਤਾਂ ਗੱਲ ਕਰ ਸਿੱਧੀ ਆ, ਫਲ ਫੂਲ ਪੂਰਾ ਵਧੀਆ ਐਨ। ਜੇ ਨਾ ਮੀਂਹ ਪਵੇ ਹੁਣ ਵਧੀਆ ਹੋ ਜੂਗੀ।
ਜੇ ਤਾਂ ਪੰਗੇੜ ਆਉਂਦੀ ਆ।
ਔਰ ਮੀਂਹ ਦਾ ਕੰਮ ਖਰਾਬ ਆ।